ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਫੀਲਡਗੰਜ ਸਾਗਰ ਬਾਈ ਕੋਲ, ਹੋਰ ਨਵਾਂ ਕਾਸਮੈਟਿਕ ਦਾ ਸਮਾਨ ਆਇਆ, ਬਹੁਤ ਸਸਤੇ ਰੇਟਾਂ ਤੇ ਕੰਪਨੀ ਦਾ ਸਮਾਨ ਹੋਊ। ਤੁਹਾਡੇ ਕੰਮ ਦੀ ਵੀਡੀਓ ਆ, ਵੀਡੀਓ ਨਾਲ ਬਣੇ ਰਹੋ। ਆਜੋ ਜੀ।
ਆ ਮੁਲਤਾਨੀ ਮਿੱਟੀ ਹੈ। ਮੁਲਤਾਨੀ ਮਿੱਟੀ ਤੁਹਾਨੂੰ ਦੱਸਦੇ ਆ, ਦੋ ਸੌ ਗ੍ਰਾਮ ਦੀ ਮੁਲਤਾਨੀ ਮਿੱਟੀ, ਦੋ ਸੌ ਗ੍ਰਾਮ ਦਾ ਪੈਕਟ ਮੁਲਤਾਨੀ ਮਿੱਟੀ ਦਾ ਦਸ ਰੁਪਏ ਦਾ ਤੁਹਾਨੂੰ ਕੋਈ ਨਹੀਂ ਦੇ ਸਕਦਾ, ਠੀਕ ਹੈ ਜੀ, ਪਰ ਤੁਹਾਡਾ ਭਰਾ ਦੇਗਾ। ਇਹ ਦੇਖੋ, ਕੰਪਨੀ ਦਾ ਮਾਲ ਹੋਏਗਾ, ਬਿਨਾਂ ਕੰਪਨੀ ਦਾ ਕੁਝ ਨਹੀਂ ਰੱਖਿਆ ਤੁਹਾਡੇ ਭਰਾ ਨੇ। ਇਹ ਹੈਗੀਆਂ ਨੇ ਬਲੀਚਾਂ, ਠੀਕ ਹੈ ਜੀ, ਆ ਸਾਰੀਆਂ ਬਲੀਚਾਂ ਨੇ। ਇਹ ਦੇਖੋ, ਅੱਧਾ ਕਿਲੋ ਦੀ ਬਲੀਚ ਹੈ ਨਾ, ਆ ਡਾਇਮੰਡ ਦੀ ਬਲੀਚ ਅੱਧਾ ਕਿਲੋ ਹਨਾ, ਕਿੰਨੇ ਦੀ ਪੈਣੀ? ਸੌ ਰੁਪਏ ਦੀ, ਸਿਰਫ ਸੌ ਰੁਪਏ ਦੀ ਬਲੀਚ ਹੈ, ਠੀਕ ਹੈ ਜੀ। ਇਹ ਦੇਖੋ, ਇਹ ਇੱਕ ਕਿਲੋ ਦੀ ਬਲੀਚ ਹੈ, ਇੱਕ ਕਿਲੋ ਦੀ ਬਲੀਚ ਤੁਹਾਨੂੰ ਕਿੰਨੇ ਦੀ ਪੈਣੀ? ਦੋ ਸੌ ਓਨਲੀ। ਕੰਪਨੀ ਦਾ ਪੀਸ ਹੋਏਗਾ ਹਨਾ, ਰਿਜ਼ਲਟ ਨਾ ਆਵੇ ਖੁੱਲੇ ਪੀਸ ਦੀ ਵਾਪਸੀ, ਸਭ ਤੋਂ ਵੱਡੀ ਗੱਲ। ਐਦਾਂ ਕੋਈ ਦੁਕਾਨਦਾਰ ਨਹੀਂ ਕਹਿੰਦਾ, ਦੁਕਾਨਦਾਰ ਐਨੇ ਲਾਲਚੀ ਹੁੰਦੇ ਨੇ, ਅਗਲੇ ਕਹਿੰਦੇ ਸਾਡੀ ਚੀਜ਼ ਵਿਕ ਗਈ, ਗੱਲ ਖਤਮ। ਪਰ ਨਹੀਂ, ਆਪਾਂ ਜੁੜਨਾ। ਮੈਂ ਚਾਹੁੰਦਾ ਮੈਂ ਵੀਹ ਸਾਲ ਬਾਅਦ ਵੀ ਤੁਹਾਡੇ ਨਾਲ ਵਪਾਰ ਕਰਾਂ, ਹਨਾ, ਆਪਾਂ ਲੌਂਗ ਟਾਈਮ ਚੱਲਣਾ। ਰਿਜ਼ਲਟ ਨਾ ਆਵੇ ਕਿਸੇ ਚੀਜ਼ ਦਾ, ਕਿਸੇ ਵੀ ਚੀਜ਼ ਦਾ ਰਿਜ਼ਲਟ ਨਾ ਆਵੇ, ਖੁੱਲੇ ਪੀਸ ਦੀ ਵਾਪਸੀ, ਕਿਉਂਕਿ ਆਪਾਂ ਕੰਪਨੀਆਂ ਤੋਂ ਵੀ ਚੀਜ਼ ਕਹਿ ਕੇ ਲਈਦੀ ਹੈ। ਹੁਣ ਇਹ ਦੇਖੋ, ਇਹ ਇਹ ਯੂਵੀ ਲੈਂਪ ਆ, ਹਨਾ, ਇਹ ਯੂਵੀ ਲੈਂਪ ਬੜੀ ਸੇਲ ਆ ਦੀ, ਬੜੀ ਸੇਲ ਆ, ਅੱਜ ਕੱਲ ਤਾਂ ਟ੍ਰੈਂਡਿੰਗ 'ਚ ਚੱਲਦਾ ਪਿਆ ਹਨਾ ਨੇਲ ਆਰਟ ਦਾ। ਇਹ ਦੇਖੋ, ਇਹ ਯੂਵੀ ਲੈਂਪ ਹੈ, ਤੁਸੀਂ ਬਾਜ਼ਾਰੋਂ ਪੰਜ ਸੱਤ ਸੌ ਰੁਪਏ ਦਾ ਪੀਸ ਲੈਂਦੇ ਹੋ, ਤੁਹਾਨੂੰ ਖੋਲ ਕੇ ਵੀ ਦਿਖਾਵਾਂ ਨਾ। ਇਹ ਦੇਖੋ, ਤੁਸੀਂ ਬਾਜ਼ਾਰੋਂ ਪੰਜ ਸੱਤ ਸੌ ਰੁਪਏ ਦਾ, ਹਜ਼ਾਰ ਰੁਪਏ ਦਾ ਪੀਸ ਲੈਂਦੇ ਹੋ, ਔਰ ਤੁਹਾਨੂੰ ਵੀ ਪਤਾ ਤੁਸੀਂ ਲੈ ਕੇ ਵੀ ਆਏ ਹੋ। ਇਹ ਦੇਖੋ, ਸਨ ਦਾ ਯੂਵੀ ਲੈਂਪ ਹੈ, ਚੈੱਕ ਕਰੋ ਹਨਾ, ਸਨ ਦਾ ਯੂਵੀ ਲੈਂਪ ਹੈ। ਤੁਹਾਨੂੰ ਕਿੰਨੇ ਦਾ ਦਵਾਂਗਾ? ਦੋ ਸੌ ਪੰਤਾਲੀ ਰੁਪਏ ਦਾ ਪੀਸ ਹੈ। ਤੁਸੀਂ ਬਾਜ਼ਾਰੋਂ ਹਜ਼ਾਰ ਰੁਪਏ ਦਾ ਪੀਸ ਲਿਆ, ਸਿਰਫ ਦੋ ਸੌ ਪੰਤਾਲੀ ਓਨਲੀ, ਦੋ ਸੌ ਪੰਤਾਲੀ ਰੁਪਏ ਦਾ ਪੀਸ ਹੈ। ਦੱਸੋ, ਹੈ ਗੱਲਬਾਤ? ਗੱਲ ਹੀ ਸਾਰੀ ਰੇਟਾਂ ਦੀ ਹੈ। ਮਾਰਕੀਟ ਬਹੁਤ ਵੱਡੀ ਹੈ, ਜਿਹਦੀਆਂ ਮਰਜ਼ੀ ਵੀਡੀਓ ਚੈੱਕ ਕਰੋ ਹਨਾ, ਮਾਰਕੀਟ ਬਹੁਤ ਵੱਡੀ ਹੈ, ਹਰੇਕ ਬੰਦੇ ਦੀ ਪਰਚੇਜ਼ਿੰਗ ਵੱਖੋ ਵੱਖਰੀ ਹੈ। ਕੋਈ ਬੰਦਾ ਮਾਲ ਮਹਿੰਗਾ ਖਰੀਦਦਾ ਹੈ, ਕੋਈ ਸਸਤਾ ਖਰੀਦਦਾ। ਜਿਹਦੇ ਕੋਲ ਸਸਤਾ ਨਹੀਂ ਖਰੀਦਿਆ ਜਾ ਸਕਦਾ, ਪੂੰਜੀ ਨਹੀਂ ਹੈਗੀ, ਅਗਲਾ ਕਹਿੰਦਾ ਅਗਲੇ ਦਾ ਮਾਲ ਡੁਪਲੀਕੇਟ ਹੈ, ਹਨਾ। ਭਾਜੀ, ਮੈਂ ਇੰਨਾ ਮਾਲ ਘਰੇ ਨਹੀਂ ਬਣਾ ਸਕਦਾ। ਮੇਰੇ ਕਸਟਮਰ ਮੇਰੀ ਦੁਕਾਨ ਲੱਭਦੇ ਆ ਵੀ ਸਾਗਰ ਕਾਸਮੈਟਿਕ ਤੇ ਜਾਣਾ ਹੈ, ਸਾਗਰ ਕਾਸਮੈਟਿਕ ਕਿੱਥੇ ਹੈ? ਸਾਗਰ ਕਾਸਮੈਟਿਕ ਫੀਲਡਗੰਜ ਗਲੀ ਨੰਬਰ ਗਿਆਰਾਂ 'ਚ ਹੈ। ਤੁਸੀਂ ਅੱਧ ਗਲੀ 'ਚ ਆਉਂਗੇ, ਸਾਹਮਣੇ ਸਾਗਰ ਕਾਸਮੈਟਿਕ ਦਾ ਬੋਰਡ ਲੱਗਾ ਹੋਏਗਾ, ਤਿੰਨ ਦੁਕਾਨਾਂ ਮੇਰੀਆਂ ਇਕੱਠੀਆਂ ਨੇ, ਹਨਾ। ਸਾਗਰ ਕਾਸਮੈਟਿਕ ਜਿਹਨੂੰ ਮਰਜ਼ੀ ਪੁੱਛ ਸਕਦੇ ਹੋ। ਔਰ ਸੇਮ ਦੁਕਾਨਾਂ ਵਾਲੇ ਜਿਨ੍ਹਾਂ ਦੀਆਂ ਕਾਸਮੈਟਿਕ ਸ਼ਾਪਸ ਹੈਗੀਆਂ ਨੇ, ਹਨਾ, ਉਹ ਕਹਿੰਦੇ ਆ ਜੀ ਇਹੀ ਸਾਗਰ ਕਾਸਮੈਟਿਕ ਹੈ।